ਸੰਗਰੂਰ ਦੇ ਵਿੱਚ ਜਿੱਤਣਾ aam aadmi party ਦਾ ਪੱਕਾ ਸੀ, ਹਾਲਾਂਕਿ ਸੁਖਪਾਲ ਸਿੰਘ ਖਹਿਰੇ ਦਾ ਲੱਗਦਾ ਸੀ, ਲੇਕਿਨ ਉੱਥੇ ਸਰਕਾਰ ਦੇ ਮੁੱਖ ਮੰਤਰੀ ਸਮੇਤ 4 ਮੰਤਰੀ ਸੀ, ਅਮਨ ਅਰੋੜਾ, ਖੁਦ ਮੁੱਖ ਮੰਤਰੀ bhagwant mann, ਹਰਪਾਲ ਸਿੰਘ ਚੀਮਾ ਤੇ ਮੀਤ ਹੇਅਰ। ਹੁਣ ਇੰਟਰਸਟਿੰਗ ਗੱਲ ਹੈ ਕਿ 9 ਹਲਕਿਆਂ ਦੇ ਵਿੱਚ 8 ਦੇ ਵਿੱਚ aam aadmi party ਜਿੱਤੀ ਆ, ਇੱਕੋ ਇੱਕ ਮਲੇਰਕੋਟਲਾ ਹਲਕਾ ਜਿੱਥੋਂ ਕਾਂਗਰਸ ਪਾਰਟੀ ਨੂੰ ਲੀਡ ਮਿਲੀ, ਕੋਈ 12,000 ਵੋਟਾਂ ਦੀ ਲੀਡ ਮਿਲੀ ਆ। ਪਰ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਜਦੋਂ 2022 ਦੀਆਂ ਚੋਣਾਂ ਲੜੀਆਂ ਸੀ, ਉਦੋਂ ਉਹਨਾਂ ਨੇ 50,000 ਵੋਟਾਂ ਦੇ ਨਾਲ ਜਿੱਤੀ ਸੀ ਇਲੈਕਸ਼ਨ, ਹੁਣ 30,000 ਵੋਟਾਂ ਨਾਲ ਜਿੱਤੀ, ਮਤਲਬ 20,000 ਦਾ ਨੁਕਸਾਨ ਉੱਥੇ ਮੁੱਖ ਮੰਤਰੀ ਦਾ ਵੀ ਹੋਇਆ। ਹਾਲਾਂਕਿ ਉਹਨਾਂ ਨੇ ਉਹਨੂੰ ਦਲਬੀਰ ਸਿੰਘ ਗੋਲਡੀ ਨੂੰ ਵੀ ਨਾਲ ਮਿਲਾ ਲਿਆ ਸੀ, ਇਸ ਦੇ ਬਾਵਜੂਦ ਵੀ ਹੋਣੀ ਤੇ ਚਾਹੀਦੀ ਘੱਟੋ ਘੱਟ 50,000 ਦੀ ਲੀਡ ਬਰਕਰਾਰ ਰੱਖਦੇ ਸੀਐਮ ਸਾਹਿਬ, ਲੇਕਿਨ ਉਹ ਲੀਡ ਘੱਟ ਕੇ 50 ਤੋਂ 30 ਰਹਿ ਗਈ। ਹੁਣ ਲਹਿਰਾ, ਇਹਦੇ ਚ ਸੰਗਰੂਰ ਦੇ ਵਿੱਚ ਕਿੰਨੇ ਹਲਕੇ ਨੇ, ਕਿਹੜੇ ਕਿਹੜੇ ਨੇ, ਇੱਕ ਵਾਰ ਆਪਾਂ ਉੱਤੇ ਝਾਤੀ ਮਾਰ ਲੈਂਦੇ ਹਾਂ। ਲਹਿਰਾ, ਦਿੜਬਾ, ਸੁਨਾਮ, ਭਦੌੜ, ਬਰਨਾਲਾ, ਮਹਿਲ ਕਲਾਂ, ਧੂਰੀ, ਸੰਗਰੂਰ ਤੇ ਮਲੇਰਕੋਟਲਾ। ਹੁਣ ਜਿਹੜੇ 8 ਹਲਕੇ aam aadmi party ਨੇ ਜਿੱਤੇ ਨੇ, ਲਹਿਰਾ ਤੋਂ ਐਡਵੋਕੇਟ ਜਿਹੜੇ ਉਹਨਾਂ ਦੇ ਗੋਇਲ ਸਾਹਿਬ ਨੇ, ਉਹ ਜਿੱਤੇ ਨੇ। ਉੱਥੋਂ ਬੀਬੀ ਰਜਿੰਦਰ ਕੌਰ ਭੱਠਲ ਦਾ ਹਲਕਾ ਹੈ, ਉਹਦੇ ਮੁੰਡੇ ਨੇ ਪਤਾ ਨਹੀਂ ਕਿੰਨੀ ਕੀ ਮਿਹਨਤ ਕੀਤੀ, ਉੱਥੋਂ ਕਾਂਗਰਸ ਹਾਰੀ ਆ, ਆਪ ਜਿੱਤੀ ਆ। ਦਿੜਬਾ ਹਰਪਾਲ ਸਿੰਘ ਚੀਮਾ ਪੰਜਾਬ ਦੇ ਐਕਸਾਈਜ਼ ਮਿਨਿਸਟਰ, ਉਹ ਜਿੱਤੇ ਨੇ। ਸੁਨਾਮ ਤੋਂ ਕੈਬਨਿਟ ਮੰਤਰੀ ਨੇ ਅਮਨ ਅਰੋੜਾ, ਉਹ ਜਿੱਤ ਗਏ ਨੇ। ਔਰ ਭਦੌੜ ਤੋਂ ਜਿਹੜੇ ਲਾਭ ਸਿੰਘ ਉਗੋਕੇ, ਉਹ ਜਿੱਤ ਗਏ ਨੇ। ਬਰਨਾਲਾ ਤੋਂ ਮੀਤ ਹੇਰ ਖੁਦ ਕੈਂਡੀਡੇਟ ਸੀ, ਕੈਬਨਿਟ ਮੰਤਰੀ, ਉਹ ਜਿੱਤੇ ਨੇ। ਮਹਿਲ ਕਲਾਂ ਤੋਂ ਜਿਹੜੇ ਐਮਐਲਏ ਨੇ ਕੁਲਵੰਤ ਸਿੰਘ ਪੰਡੋਰੀ, ਉਹ aam aadmi party ਦੇ ਐਸਸੀ ਵਿੰਗ ਦੇ ਪ੍ਰਧਾਨ ਨੇ, ਉਹ ਜਿੱਤ ਗਏ ਨੇ। ਧੂਰੀ ਤੋਂ ਖੁਦ ਮੁੱਖ ਮੰਤਰੀ bhagwant mann ਸਾਹਿਬ ਦਾ ਹਲਕਾ, ਉੱਥੋਂ ਜਿੱਤੇ ਨੇ। ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਐਮਐਲਏ, ਹਾਲਾਂਕਿ ਵਿਰੋਧੀ, ਇਸ ਦੇ ਬਾਵਜੂਦ ਉਹ ਜਿੱਤੇ ਨੇ। ਮਲੇਰਕੋਟਲਾ ਤੋਂ aam aadmi party ਹਾਰੀ ਆ, ਬਾਕੀ 8 ਹਲਕੇ ਜਿੱਤੇ ਨੇ। ਜਿਹੜਾ ਮਲੇਰਕੋਟਲਾ ਤੋਂ ਸਾਬਕਾ ਕੈਬਨਿਟ ਮੰਤਰੀ ਰਜੀਆ ਸੁਲਤਾਨਾ ਔਰ ਉਹਨਾਂ ਦੀ ਧੀ ਨੇ ਬੜੀ ਮਿਹਨਤ ਕੀਤੀ, ਇਸੇ ਕਰਕੇ ਕੱਲ ਸੁਖਪਾਲ ਸਿੰਘ ਖਹਿਰਾ ਨੇ ਮਲੇਰਕੋਟਲੇ ਦਾ ਉਹਨਾਂ ਨੇ ਸ਼ੁਕਰ ਵੀ ਅਦਾ ਕੀਤਾ ਹੈਗਾ ਕਿ ਮੇਰੀ ਇੱਜ਼ਤ ਬਚੀ ਆ। ਮੀਤ ਹੇਰ ਦਾ ਵਜ੍ਹਾ ਕੀ ਉਹਦੇ 'ਚ ਇਹ ਹੈ ਕਿ ਇੱਕ ਤੇ ਨੌਜਵਾਨ, ਇੱਕ ਸਰਕਾਰ ਉੱਥੇ ਬੈਠੀ ਰਹੀ, ਚਾਰ ਚਾਰ ਸਰਕਾਰ ਦੇ ਮੰਤਰੀ, ਇਹ ਸਭ ਤੋਂ ਵੱਡਾ ਉਹਦੇ। ਔਰ ਦੂਜਾ ਇੱਥੇ ਵੀ ਦਿੜਬੇ ਬਹੁਤ ਵਿਰੋਧ ਸੀ, ਮਹਿਲ ਬੜਾ ਵਿਰੋਧ ਸੀ, ਸੰਗਰੂਰ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਸੀ। ਕਿਤੇ ਨਾ ਕਿਤੇ ਇਸ ਸੀਟ ਤੇ ਜਿਹੜੇ ਇੱਕ ਕਿਸਾਨ ਜਥੇਬੰਦੀ ਆ, ਉਹ ਜ਼ਰੂਰ ਸਰਕਾਰ ਨੂੰ ਮਦਦ ਕਰ ਗਈ ਅੰਦਰ ਖਾਤੇ, ਉਹਦੇ ਕਰਕੇ ਮੀਤ ਹੇਰ ਦਾ ਜਿੱਤਣਾ ਔਰ ਸਰਕਾਰ ਦੇ ਚਾਰ ਚਾਰ ਮੁੱਖ ਮੰਤਰੀ ਸਮੇਤ ਮੰਤਰੀ ਨੂੰ, ਉਹ ਇੱਕ ਮੋਟੀ ਵਜ੍ਹਾ ਰਹਿ ਗਈ ਆ। ਔਰ ਦੂਜਾ ਸੁਖਪਾਲ ਸਿੰਘ ਖਹਿਰਾ ਕਿਉਂ, ਔਰ ਇੱਕ ਤੇ ਉਹ ਸੰਗਰੂਰ ਤੋਂ ਗਏ ਸੀ, ਉਹ ਇੱਕ ਵਜ੍ਹਾ ਹੈ। ਇੱਕ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ ਦੀ ਬਹੁਤ ਸਾਂਝੀ ਵੋਟ ਸੀ ਜਿਹੜੀ ਦੋਨਾਂ ਨੂੰ ਪੈ ਗਈ ਆ, ਉਹ ਇੱਕ ਦੂਜੇ ਨੇ ਇੱਕ ਦੂਜੇ ਦੀ ਵੋਟ ਦੀ ਕਾਟ ਕੀਤੀ ਹੈਗੀ ਆ, ਜਿਸ ਕਰਕੇ ਸੁਖਪਾਲ ਸਿੰਘ ਖਹਿਰਾ ਦਾ ਵੀ ਤੇ ਉਹਨਾਂ ਦਾ ਵੀ ਨੁਕਸਾਨ ਹੋਇਆ ਸਿਮਰਨਜੀਤ ਸਿੰਘ ਮਾਨ ਦਾ। ਇਸ ਕਰਕੇ ਮੀਤ ਹੇਰ ਜਿੱਤ ਗਏ। ਮੀਤ ਹੇਰ ਨੂੰ ਕੁੱਲ 36.06 ਵੋਟ ਪਈ ਆ, ਜਦ ਕਿ ਜਿੱਤ ਦਾ ਅੰਤਰ ਬਹੁਤ ਜ਼ਿਆਦਾ, ਕਿਉਂਕਿ ਕਰੀਬ ਉਹ 1 ਲੱਖ ਤੋਂ 1.5 ਲੱਖ ਤੋਂ ਜ਼ਿਆਦਾ ਜਿਹੜੀਆਂ ਵੋਟਾਂ ਨੇ ਉਹ ਲੈ ਕੇ ਜਿੱਤੇ ਹੈਗੇ ਨੇ। ਇਹ ਜਿਹੜੀ ਗੱਲ ਆ ਉਹ ਸੰਗਰੂਰ ਦੀ ਆ।